ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਜਿੱਥੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਟਰੈਫਿਕ ਪੁਲਿਸ ਵੱਲੋਂ ਮਾਲ ਰੋਡ ਦੇ ਉੱਪਰ ਗਲਤ ਢੰਗ ਨਾਲ ਪਾਰਕ ਕੀਤੀਆਂ ਗੱਡੀਆਂ ਦੇ ਚਲਾਨ ਕੀਤੇ ਗਏ। ਇਸ ਮੌਕੇ ਪੁਲਿਸ ਅਧਿਕਾਰੀ ਸੁਸ਼ੀਲ ਕੁਮਾਰ ਨੇ ਗੱਲਬਾਤ ਕਰਦੇ ਹੋਇਆਂ ਆਖਿਆ ਕਿ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਕੁਝ ਲੋਕ ਅਜੇ ਵੀ ਗਲਤ ਢੰਗ ਨਾਲ ਪਾਰਕਿੰਗ ਕਰ ਰਹੇ ਹਨ ਅਤੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹਨ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਹੀ ਗੱਡੀ ਪਾਰਕ ਕਰਨ। ਉਹਨਾਂ ਆਖਿਆ ਕਿ ਜੇਕਰ ਸੜਕ ਉੱਪਰ ਗੱਡੀ ਪਾਰਕ ਕੀਤੀ ਜਾਂਦੀ ਹੈ ਜਾਂ ਫਿਰ ਗੱਡੀ ਵਿੱਚ ਡਰਾਈਵਰ ਬੈਠਾ ਹੈ ਤਾਂ ਉਸ ਦਾ ਵੀ ਚਲਾਨ ਕੀਤਾ ਜਾਵੇਗਾ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਆਖਿਆ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਇਸ ਵੇਲੇ ਖੜੇ ਅਸੀਂ ਮਾਲ ਰੋਡ ਤੇ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਟਰੈਫਿਕ ਪੁਲਿਸ ਵੱਲੋਂ ਚਲਾਨ ਕੀਤੇ ਜਾ ਰਹੇ ਨੇ ਉਹਨਾਂ ਗੱਡੀਆਂ ਜਿਹੜੀਆਂ ਰੋਂਗ ਪਾਰਕਿੰਗ ਵਿੱਚ ਖੜੀਆਂ ਨੇ। ਇਸ ਵੇਲੇ ਸਾਫ਼ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਟਰੈਫਿਕ ਪੁਲਿਸ ਵੱਲੋਂ ਚਲਾਨ ਕੀਤੇ ਜਾ ਰਹੇ ਨੇ ਮਾਲ ਰੋਡ ਤੇ ਅਤੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜਿੱਥੇ ਪਾਰਕਿੰਗ ਹੈ ਉੱਥੇ ਹੀ ਉਹ ਆਪਣੀਆਂ ਗੱਡੀਆਂ ਲਗਾਉਣ, ਨਾ ਕਿ ਜਿੱਥੇ ਪਾਰਕਿੰਗ ਬਾਹਰ ਉਹ ਆਪਣੀਆਂ ਗੱਡੀਆਂ ਲਗਾਉਣ। ਇਸ ਮੌਕੇ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ। ਸੁਸ਼ੀਲ ਕੁਮਾਰ ਇੰਸਪੈਕਟਰ ਸਾਡੇ ਨਾਲ ਮੌਜੂਦ ਹੈ ਟ੍ਰੈਫਿਕ ਦੇ, ਗੱਲਬਾਤ ਕਰਦੇ ਜੀ। ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਮਾਲ ਰੋਡ ਦੇ ਉੱਪਰ?
ਦੇਖੋ ਜੀ, ਜਿਹੜੀਆਂ ਰੋਂਗ ਪਾਰਕਿੰਗ ਦੇ ਵਿੱਚ ਮਾਲ ਰੋਡ ਤੇ ਗੱਡੀਆਂ ਖਲੋਤੀਆਂ ਨੇ, ਮਾਨਯੋਗ ਸੀਪੀ ਸਾਹਿਬ ਤੇ ਏਡੀਸੀਪੀ ਸਾਹਿਬ ਟ੍ਰੈਫਿਕ ਤੇ ਡੀਸੀਪੀ ਸਾਹਿਬ ਲਾਅ ਐਂਡ ਆਰਡਰ ਦੇ ਹੁਕਮ ਅਨੁਸਾਰ ਜਿੰਨੇ ਵੀ ਮਾਲ ਰੋਡ ਤੇ ਰੋਂਗ ਪਾਰਕਿੰਗ ਦੀਆਂ ਗੱਡੀਆਂ ਖਲੋਤੀਆਂ, ਇਹਨਾਂ ਦੇ ਰੋਂਗ ਪਾਰਕਿੰਗ ਦੇ ਚਲਾਨ ਕੀਤੇ। ਇਹਦੇ ਵਿੱਚ ਬੇਸ਼ੱਕ ਡਰਾਈਵਰ ਬੈਠੇ ਨੇ ਜਾਂ ਓਨਰ ਵੀ ਬੈਠਾ, ਉਹਨਾਂ ਨੂੰ ਪਹਿਲਾਂ ਕਹੀਦਾ ਵੀ ਤੁਸੀਂ ਆਪਣੀ ਜਗ੍ਹਾ ਤੇ ਗੱਡੀ ਲਾਓ, ਜਦੋਂ ਪਾਰਕਿੰਗ ਬਣੀ ਉੱਥੇ ਲਾਉਣ। ਪਰ ਲੋ ਜੋ ਨਹੀਂ ਲੋਕ ਇਸ ਚੀਜ਼ ਦਾ ਇੰਪਲੀਮੈਂਟ ਕਰਦੇ ਤੇ ਉਹਨਾਂ ਦੇ ਆਪਾਂ ਚਲਾਨ ਕੱਟ ਰਹੇ।
ਪਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਇੱਥੇ ਕੋਈ ਨੋ ਪਾਰਕਿੰਗ ਦਾ ਕੋਈ ਬੋਰਡ ਨਹੀਂ ਲੱਗਾ, ਫਿਰ ਵੀ ਚਲਾਨ ਕੀਤੇ ਜਾ ਰਹੇ ਨੇ। ਪਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਅਸੀਂ ਲੋਕਾਂ ਨੂੰ ਕਵਾਂਗੇ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ, ਫੁੱਟਪਾਥ ਦੇ ਉੱਪਰ ਜਗ੍ਹਾ ਬਣਾਈ ਆ, ਜਿਹੜੀ ਵਾਈਟ ਲਾਈਨ ਲੱਗੀ ਆ, ਇਹਦੇ ਅੰਦਰ ਹੀ ਗੱਡੀਆਂ ਪਾਰਕ ਕਰੋ। ਸੜਕ ਦੇ ਵਿੱਚ ਬਿਲਕੁਲ ਗੱਡੀ ਪਾਰਕ ਨਾ ਕਰੋ, ਕਿਉਂਕਿ ਆਮ ਪਬਲਿਕ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਤੇ ਜਾਮ ਲੱਗਦਾ।
ਜੀ ਸਰ, ਜਿਹੜੇ ਲੋਕ ਗੱਡੀਆਂ ਸੜਕਾਂ ਦੇ ਉੱਪਰ ਲਗਾ ਜਾਂਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਅਸੀਂ ਕਵਾਂਗੇ ਵੀ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ ਅਤੇ ਟ੍ਰੈਫਿਕ ਰੂਲ ਦੇ ਅਨੁਸਾਰ ਗੱਡੀ ਮਿੱਥੀ ਹੋਈ ਜਗ੍ਹਾ ਤੇ ਲਗਾਈ ਜਾਵੇ ਅਤੇ ਪਾਰਕਿੰਗ ਵਾਲੀ ਜਗ੍ਹਾ ਤੇ ਹੀ ਗੱਡੀ ਪਾਰਕ ਕੀਤੀ ਜਾਵੇ।
ਜੀ ਧੰਨਵਾਦ ਜੀ। ਇਹ ਸਨ ਸੁਸ਼ੀਲ ਕੁਮਾਰ, ਪੁਲਿਸ ਟ੍ਰੈਫਿਕ ਇੰਚਾਰਜ। ਉਹਨਾਂ ਨੇ ਗੱਲਬਾਤ ਕਰਦਿਆਂ ਹੋਏ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੀ ਜਗ੍ਹਾ ਤੇ ਪਾਰਕਿੰਗ ਹੈ ਉੱਥੇ ਹੀ ਗੱਡੀ ਲਗਾਈ ਹੈ। ਉਹਨਾਂ ਨੇ ਆਖਿਆ ਕਿ ਸਾਈਡਾਂ ਦੇ ਉੱਪਰ ਵਾਈਟ ਲਾਈਨ ਲੱਗੀ ਹੋਈ ਹੈ, ਅਗਰ ਗੱਡੀ ਵਾਈਟ ਲਾਈਨ ਤੋਂ ਬਾਹਰ ਲੱਗੇਗੀ ਤਾਂ ਉਸਦਾ ਚਲਾਨ ਹੋਵੇਗਾ। ਤੇ ਸ਼ਹਿਰ ਵਾਸੀਆਂ ਨੂੰ ਸਾਡੀ ਵੀ ਅਪੀਲ ਹੈ ਕਿ ਜਿਹੜੀ ਜਿੱਥੇ ਪਾਰਕਿੰਗ ਹੈ ਉੱਥੇ ਹੀ ਗੱਡੀਆਂ ਲਗਾਈਆਂ ਜਾਣ। Amritsar Fastway khabarnama ਵੀ ਕੈਮਰਾਮੈਨ ਪਰੇਸ਼ਾਨ ਰਕੇਸ਼ ਕੁਮਾਰ।